ਨੰਬਰ ਚੈੱਕ ਕਰ ਲਓ, ਚਾਰੇ ਚੌਕੇ ਨੰਬਰ ਤੁਹਾਨੂੰ ਮਿਲ ਜਾਣਗੇ। ਜੇ ਕਿਸੇ ਵੀਰ ਭਾਲਦਾ ਹੁੰਦਾ, ਛੋਟੇ ਨੰਬਰ ਦੀ ਗੱਡੀ ਭਾਲਦਾ ਹੁੰਦਾ, ਤੇ ਆਪਾਂ ਤੁਹਾਡੇ ਲਈ ਉਹ ਵੀ ਲਿਆਂਦੀ ਹੈ। ਬਾਈ ਜੀ, ਮਾਡਲ ਕਿੰਨਾ
ਸੋਲਾਂ ਮਾਡਲ ਆ ਵੀਰੇ, ਪਹਿਲੇ ਨਾਂ ਦੀ ਆ, ਸਾਢੇ ਸੱਤ ਲੱਖ ਰੁਪਏ।
ਜੀ? ਲਓ ਬਈ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆਂਗੇ Jagraon ਦੇ ਵਿੱਚ। ਇਸ ਸਾਈਡ ਤੇ ਬਾਈ ਮਾੜਾ ਜ਼ੂਮ ਮਾਰ ਦਿਓ, ਸਟਾਰ ਕਾਰ ਬਾਜ਼ਾਰ ਤੇ ਆਪਾਂ ਪਹੁੰਚੇ ਆਂਗੇ Jagraon ਦੇ ਵਿੱਚ। ਤੇ ਜੇ ਕਿਸੇ ਨੇ ਘੱਟ ਰੇਟ ਦੀਆਂ ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਗੇ, ਪੰਜਾਬ ਨੰਬਰ ਦੀਆਂ, ਪਹਿਲੇ ਤੇ ਦੂਜੇ ਨਾਮ ਦੀਆਂ ਗੱਡੀਆਂ ਮਿਲਣਗੀਆਂ ਤੁਹਾਨੂੰ। ਵੀਡੀਓ ਨਾਲ ਜੁੜੇ ਰਹੋ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਲੱਖ ਪੱਚੀ ਹਜ਼ਾਰ 'ਚ ਵੀ ਗੱਡੀ ਦੇਵਾਂਗੇ, ਕੋਈ ਵੀਰਾਂ ਕੋਲ ਖੜੀ ਹੈਗੀ। ਵੀਡੀਓ ਨਾਲ ਜੁੜੇ ਰਹੋ ਤੇ ਅੱਗੇ ਆਪਾਂ ਤੁਹਾਡੀ ਵੀਰ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਬਾਈ, ਸਵਾਗਤ ਹੈ ਜੀ ਆਪਣੇ ਪੇਜ ਤੇ। ਤੇ ਬਾਈ ਜੀ, ਆਪਣੇ ਲੋਨ ਦੀ ਫੈਸਿਲਿਟੀ ਦੱਸ ਦਿਓ ਚਲੋ
ਹਾਂਜੀ, ਲੋਨ ਦੀ ਫੈਸਿਲਿਟੀ ਅਵੇਲੇਬਲ ਆਪਣੇ ਕੋਲੇ, ਤੇ ਬੰਦੇ ਦੇ ਡਾਕੂਮੈਂਟ ਤੇ ਮੰਨ ਕੇ ਚਲੋ ਲੋਨ ਹੁੰਦਾ ਹੁੰਦਾ ਸਿੰਪਲ ਵਧੀਆ ਹੁੰਦਾ, ਸੱਤਰ ਤੋਂ ਅੱਸੀ ਪਰਸੈਂਟ ਲੋਨ ਹੋ ਜਾਂਦਾ ਕਾਰ।
ਜੀ। ਹਾਂਜੀ, ਠੀਕ ਹੈ ਜੀ। ਤੇ ਆਪਣੀ ਪਹਿਲੀ ਵੀਰੇ ਰਿਟਜ਼ ਹੈਗੀ, ਮਾਡਲ ਬਾਈ ਜੀ?
ਇਹ ਰਿਟਜ ਆ ਗਈ ਵੀਰੇ, ਇਹ ਚੌਦਾਂ ਮਾਡਲ ਆ ਜੀ, ਦੂਜੇ ਨਾਂ ਦੀ ਕਾਰ ਆ, ਵੀ ਡੀ I model ਆ, ਬਹੁਤ ਵਧੀਆ ਕਾਰ ਆ।
ਜੀ ਠੀਕ ਹੈ ਜੀ। ਲਓ ਵੀ ਟਾਇਰ ਟੱਪਾ ਚੈੱਕ ਕਰ ਲਓ ਤੁਸੀਂ, ਟਾਇਰ ਵਧੀਆ ਪਿਆ, ਸਾਫ ਸੁਥਰੇ ਪਿਆ ਗੱਡੀ ਦੇ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜੂ। ਜੇ ਗੱਲ ਕਰੀਏ ਆਪਾਂ ਇੰਟੀਰੀਅਰ ਵਾਈਜ਼, ਇੰਟੀਰੀਅਰ ਵਾਈਜ਼ ਵੀਰੇ ਸਾਫ ਸੁਥਰੀ ਗੱਡੀ।
ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਹੈ ਬਾਈ। ਤੇ ਰੇਟ ਵੀਰੇ ਆਪਾਂ ਇਹਦੇ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਕਰਦੇ, ਮੌਕੇ ਤੇ ਮਾਣ ਤਾਣ ਤੁਹਾਡਾ ਹੋ ਜਾਊਗਾ।
ਸਾਢੇ ਤਿੰਨ ਲੱਖ ਰੁਪਏ ਦੀ ਡਿਮਾਂਡ ਆ ਜੀ। ਹਾਂਜੀ ਹਾਂਜੀ
ਤੇ ਇਦੋਂ ਅੱਗੇ ਇੱਕ ਹੋਰ ਰੇਟ ਤੇ ਲੈਂਦੀ ਇਹ ਬਾਈ ਮਾਡਲ ਤੇਰਾਂ ਮਾਡਲ
ਹਾਂਜੀ ਇਹ ਤੇਰਾਂ ਮਾਡਲ ਆ ਗਈ। ਹਾਂਜੀ, ਤੇਰਾਂ ਮਾਡਲ ਵੀ ਡੀ I ਜੀ,
ਜੀ। ਓਨਰ ਵੀਰੇ?
ਓਨਰ ਦੂਜੇ ਵੀਰੇ।
ਦੂਜੇ ਓਨਰ।
ਹਾਂਜੀ, ਇੰਸ਼ੋਰੈਂਸ ਹੈਗੀ ਹੈ ਇਹਦੀ, ਵੈਲਿਡ ਆ ਜੀ।
ਲਓ ਵੀ ਟਾਇਰ ਟੱਪਾ ਚੈੱਕ ਕਰ ਲਓ ਗੱਡੀ ਦਾ ਤੁਸੀਂ। ਠੀਕ ਹੈ ਜੀ। ਰੰਗ ਪੇਂਟ ਦੀ ਰੀਜਨਲ ਵੀਰੇ ਗੱਡੀ?
ਹਾਂਜੀ ਹਾਂਜੀ, ਵਧੀਆ ਜੀ।
ਲਓ ਬਈ ਤੁਸੀਂ ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ ਇੱਕ ਵਾਰ। ਇੰਟੀਰੀਅਰ ਵਾਈਜ਼ ਵੀ ਗੱਡੀ ਸਾਫ਼ ਸੁਥਰੀ ਪਈ ਹੈਗੀ। ਸੀਟਾਂ ਦੇ ਵਿੱਚ ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਹੈਗੇ। ਬਾਈ ਇਹਦੀ ਆਪਾਂ ਡਿਮਾਂਡ ਕੀ ਕਰਦੇ ਜੀ?
ਇਹਦੀ ਤਿੰਨ ਲੱਖ ਰੁਪਏ ਡਿਮਾਂਡ ਆ ਵੀਰੇ।
ਤਿੰਨ ਲੱਖ ਰੁਪਏ। ਮਾਣ ਤਾਂ ਵੀਰੇ ਕਰ ਦਾਂਗੇ ਮੌਕੇ ਤੇ।
ਹਾਂਜੀ ਹਾਂ, ਜੋ ਵੀਡੀਓ ਨੂੰ ਸ਼ੇਅਰ ਕਰਕੇ ਆਊ ਉਹਨਾਂ ਨੂੰ ਖਾਸ ਡਿਸਕਾਊਂਟ ਦਿੱਤਾ ਜਾਊ।
ਲਓ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਇਓ ਤੇ ਤੁਹਾਡਾ ਮਾਣ ਤਾਣ ਵਧੀਆ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਜੀ
ਇਸ ਤੋਂ ਅਗਰ ਅੱਗੇ ਵੀਰੇ ਸੈਂਟਰੋ ਆ ਗਈ, ਚੌਦਾਂ ਮਾਡਲ, ਪਹਿਲੇ ਨਾਂ ਦੀ ਸੈਂਟਰੋ ਆ, ਬਹੁਤ ਵਧੀਆ ਕਾਰ ਆ ਵੀਰੇ।
ਸੈਂਟਰ ਜੀ। ਠੀਕ ਹੈ ਜੀ। ਲਓ ਵੀ ਟਾਇਰ ਟੱਪਾ ਚੈੱਕ ਕਰ ਲਓ ਗੱਡੀ ਦਾ ਤੁਸੀਂ, ਬਹੁਤ ਸਾਫ਼ ਸੁਥਰਾ ਪਿਆ ਹੈਗਾ। ਟਾਇਰਾਂ ਦੇ ਵਿੱਚ ਇਹ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਇੰਟੀਰੀਅਰ ਵਾਈਜ਼ ਵੀ ਗੱਡੀ ਸਾਫ਼ ਸੁਥਰੀ ਹੈ। ਬਾਈ ਡਿਮਾਂਡ ਕੀ ਕਰਦੇ ਆਪਾਂ ਜੀ?
ਇਹਦੀ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ।
ਦੋ ਲੱਖ ਚਾਲੀ ਹਜ਼ਾਰ ਰੁਪਏ ਵੀਰ ਇਸ ਕਾਰ ਦੀ ਡਿਮਾਂਡ ਕਰਦੇ ਆ। ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ, ਤੇ ਕਮੈਂਟ ਕਰਕੇ ਰੇਟ ਤੇ ਆਪਣੀ ਲੋਕੇਸ਼ਨ ਦੱਸੋ ਮਾੜਾ ਜਿਹਾ, ਕਿਹੜੇ ਕਿਹੜੇ ਪਿੰਡ ਤੋਂ ਵੀਰ ਆਪਣੀ ਵੀਡੀਓ ਦੇਖ ਰਹੇ ਹੈਗੇ। ਤੇ ਇਦੋਂ ਅੱਗੇ ਬਾਈ
ਅੱਗੇ ਆਈ ਟੈਨ ਆ ਗਈ ਜੀ, ਆਈ ਟੈਨ ਗਿਆਰਾਂ ਮਾਡਲ ਆ ਜੀ ਇਹ।
ਆਈ ਟੈਨ ਮਾਡਲ ਬਾਈ ਜੀ। ਲਓ ਵੀ ਟਾਇਰ ਟੱਪਾ ਚੈੱਕ ਕਰ ਲਓ ਗੱਡੀ ਦਾ, ਬਹੁਤ ਸਾਫ਼ ਸੁਥਰਾ। ਚਾਲ ਚਲਾਵੇ ਓਕੇ ਵੀਰੇ ਗੱਡੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਲਓ ਵੀ ਚਾਲ ਚਲਾਵੇ ਦੀ ਵੀ ਗੱਡੀ ਤੁਹਾਨੂੰ ਓਕੇ ਮਿਲ ਜੂਗੀ। ਇੰਜਨ ਗੇਅਰ ਦੀ ਵੀਰੇ ਗਾਰੰਟੀ ਫੁੱਲ ਰਹੂ।
ਹਾਂਜੀ ਹਾਂਜੀ, ਫੁੱਲ।
ਲਓ ਵੀ ਇੰਟੀਰੀਅਰ ਵਗੈਰਾ ਚੈੱਕ ਕਰੋ ਜੀ ਇੱਕ ਵਾਰ ਗੱਡੀ ਦਾ, ਬਹੁਤ ਹੀ ਸਾਫ਼ ਸੁਥਰਾ ਇੰਟੀਰੀਅਰ ਪਿਆ ਹੈਗਾ। ਸੀਟ ਕਵਰ ਬਹੁਤ ਸੋਹਣੇ ਗੱਡੀ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ। ਤੇ ਇਹਦੀ ਵੀਰੇ ਆਪਾਂ ਡਿਮਾਂਡ ਕੀ ਕਰਦੇ?
ਇਹਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਵੀ ਡਿਮਾਂਡ ਕਰਦੇ ਆ। ਬਾਕੀ ਵੀ ਨੰਬਰ ਆਪਾਂ ਵੀਰਾਂ ਨੂੰ ਸਕਰੀਨ ਤੇ ਦੱਸ ਦਿੰਦੇ, ਗੱਲਬਾਤ ਕਰ ਲਿਓ ਰੇਟ ਦੀ।
ਤੇ ਕੰਡੀਸ਼ਨ ਵਾਈਜ਼ ਜੇ ਕਿਸੇ ਨੇ ਹੋਰ ਕਿਸੇ ਗੱਡੀ ਦੇ ਇਹ ਤੋਂ ਬਿਨਾ ਹੋਰ ਵੀ ਵੀਰਾਂ ਕੋਲ ਵੀਹ ਤੋਂ ਪੱਚੀ ਪਲੱਸ ਗੱਡੀਆਂ ਖੜੀਆਂ ਗਈਆਂ, ਹੋਰ ਕਿਸੇ ਨੇ ਗੱਡੀ ਲੈਣੀ ਹੈ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਕਿਹਾ ਸੀਗਾ ਇੱਕ ਲੱਖ ਪੱਚੀ ਹਜ਼ਾਰ ਚ ਗੱਡੀ ਮਿਲ ਜੂ, ਉਹ ਆਹ ਵਾਲੀ ਕਾਰ ਬਾਈ ਜੀ ਕਿਹੜੀ ਗੱਡੀ?
ਇਹ ਹੋਂਡਾ ਸਿਟੀ ਹੈ ਜੀ, ਪੈਟਰੋਲ ਦੀ, ਪਲੱਸ ਸੀ ਐਨ ਜੀ ਹੈ ਜੀ।
ਜੀ ਠੀਕ ਜੀ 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 ਮਾਡਲ ਬਾਈ ਜੀ ਕਿੰਨਾ ਜੀ?
ਚਾਲੀ ਹਜ਼ਾਰ ਦੀ ਇਹਨੂੰ ਕਿੱਟ ਲੱਗੀ ਹੈ, ਬਹੁਤ ਵਧੀਆ ਕਾਰ ਆ। ਇਹ ਪੰਜ ਮਾਡਲ ਆ ਵੀਰੇ।
ਪੰਜ ਮਾਡਲ।
ਹਾਂਜੀ।
ਇੰਟੀਰੀਅਰ ਵਾਈਜ਼ ਸੋਹਣੀ ਵੀਰੇ ਗੱਡੀ?
ਹਾਂਜੀ, ਪੂਰੀ ਵਧੀਆ ਜੀ, ਟੱਚ ਟੁੱਚ ਲੱਗਿਆ ਵਾ, ਬਹੁਤ ਵਧੀਆ, ਬੈਕ ਕੈਮਰਾ ਲੱਗਿਆ ਬ੍ਰਦਰ।
ਠੀਕ ਹੈ ਜੀ। ਲਓ ਵੀ ਮਾੜਾ ਜਿਹਾ ਇੰਟੀਰੀਅਰ ਵਗੈਰਾ ਅੰਦਰੋਂ ਵੀ ਦਿਖਾ ਦਿਓ ਮਾੜਾ ਜਿਹਾ ਇੱਕ ਵਾਰ ਤੁਸੀਂ। ਲਓ ਜੀ, ਇੰਟੀਰੀਅਰ ਵਗੈਰਾ ਚੈੱਕ ਕਰ ਲਓ ਜੀ ਇੱਕ ਵਾਰ ਗੱਡੀ ਦਾ। ਟੱਚ ਪਲੇਅਰ ਗੱਡੀ ਦੇ ਵਿੱਚ ਬਹੁਤ ਹੀ ਸੋਹਣਾ ਲੱਗਿਆ ਵਾਗਾ। ਬੈਕ ਕੈਮਰਾ ਲੱਗਿਆ ਵੀਰੇ?
ਹਾਂਜੀ, ਬੈਕ ਕੈਮਰਾ।
ਬੈਕ ਕੈਮਰਾ ਵੀ ਲੱਗਿਆ ਵਾਗਾ। ਡਿਮਾਂਡ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਹੈਗੀ, ਪੈਟਰੋਲ ਦੀ ਗੱਡੀ ਹੈ ਇਹ, ਇੱਕ ਲੱਖ ਪੱਚੀ ਹਜ਼ਾਰ ਰੁਪਏ ਵੀ ਡਿਮਾਂਡ ਕਰਦੇ ਹੈਗੇ। ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਵੀਰੇ।
ਕਰ ਦਾਂਗੇ ਵੀਰੇ, ਕਰ ਦਾਂਗੇ।
ਲਓ ਵੀ
ਵੀਡੀਓ ਦੇਖ ਕੇ ਜੋ ਆਊਗਾ ਉਹ ਕਰ ਦਾਂਗੇ ਦਸ ਹਜ਼ਾਰ।
ਲਓ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਇਓ, ਦਸ ਹਜ਼ਾਰ ਤੱਕ ਮਾਨਤਾਨ ਆਪਣੇ ਕਹਿਣ ਤੋਂ ਤੁਹਾਡਾ ਕਰ ਦੇਣਗੇ। ਤੇ ਇਸ ਤੋਂ ਅੱਗੇ ਆਪਾਂ ਤੁਹਾਡੇ ਲਈ ਲੈਂਦੇ most selling car Swift Dzire.
Dzire.
ਬਾਈ ਜੀ ਇਹ ਮਾਡਲ ਕਿੰਨੇ?
ਇਹ ਸੋਲਾਂ ਮਾਡਲ ਆ ਵੀਰੇ, ਪਹਿਲੇ ਨਾਂ ਦੀ, ਫੁੱਲ ਇੰਸ਼ੋਰ ਆ ਵੀਰੇ, ਉਹ ਸਾਰੀ ਓਰੀਜਨਲ ਦੀ ਗਾਰੰਟੀ ਹੈ ਜੀ।
ਜੀ ਠੀਕ ਹੈ ਜੀ।
ਟਾਇਰ ਨਵੇਂ ਆ ਜੀ ਇਹਦੇ, ਠੀਕ ਹੈ ਜੀ। ਸਾਢੇ ਪੰਜ ਲੱਖ ਦੀ ਡਿਮਾਂਡ ਆ।
ਲਓ ਵੀ ਸਾਢੇ ਪੰਜ ਲੱਖ ਰੁਪਏ ਵੀ ਡਿਮਾਂਡ ਕਰਦੇ ਆ। ਇੰਟੀਰੀਅਰ ਵਾਈਜ਼ ਵੀ ਗੱਡੀ ਬਹੁਤ ਸਾਫ਼ ਸੁਥਰੀ ਆ। ਇੱਕ ਵਾਰ ਮਾੜਾ ਜਿਹਾ ਆਪਾਂ ਕਹਾਂਗੇ ਮਾੜਾ ਜਿਹਾ ਦਿਖਾ ਦਿਓ ਇੰਟੀਰੀਅਰ ਵਾਈਜ਼ ਗੱਡੀ। ਲਓ ਵੀ ਆਪਣੀ ਲਾਸਟ ਕਾਰ ਹੈਗੀ, ਇੰਟੀਰੀਅਰ ਵਾਈਜ਼ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਹੋਰ ਖੜੀ ਹੈ ਨਾ ਵੀਰੇ ਆਪਣੇ ਕੋਲ ਆਲਟੋ, ਆਲਟੋ ਵੀ ਤੁਹਾਨੂੰ ਦਵਾਂਗੇ।
ਹਾਂਜੀ,
ਇੱਕ ਕਾਰ ਹੋਰ ਹੈਗੀ ਹੈ ਵੀਰੇ ਆਪਣੇ ਕੋਲੇ, ਉਹ ਰਹਿ ਗਈ ਸੀਗੀ। ਤੇ ਲਓ ਵੀ ਇਹਦੀ ਆਪਾਂ ਡਿਮਾਂਡ ਕਰੀ ਸਾਢੇ ਪੰਜ ਲੱਖ ਵੀਰੇ, ਸਾਢੇ ਪੰਜ ਲੱਖ ਰੁਪਏ ਵੀ ਡਿਮਾਂਡ ਕਰਦੇ ਹੈਗੇ।
ਸਾਢੇ ਪੰਜ ਲੱਖ।
ਇਹਦੇ ਨੰਬਰ ਤੇ ਝਾਤ ਮਰਾਓ ਦਰਸ਼ਕਾਂ ਦੀ, ਨੰਬਰ ਚੈੱਕ ਕਰ ਲਓ, ਚਾਰੇ ਚੌਕੇ ਨੰਬਰ ਤੁਹਾਨੂੰ ਮਿਲ ਜਾਣਗੇ। ਜੇ ਕਿਸੇ ਵੀਰ ਭਾਲਦਾ ਹੁੰਦਾ, ਛੋਟੇ ਨੰਬਰ ਦੀ ਗੱਡੀ ਭਾਲਦਾ ਹੁੰਦਾ ਤੇ ਆਪਾਂ ਤੁਹਾਡੇ ਲਈ ਉਹ ਵੀ ਲਿਆਂਦੀ ਹੈ। ਬਾਈ ਜੀ ਮਾਡਲ ਕਿੰਨਾ
ਸੋਲਾਂ ਮਾਡਲ ਆ ਵੀਰੇ, ਪਹਿਲੇ ਨਾਂ ਦੀ ਆ, ਸਾਢੇ ਸੱਤ ਲੱਖ ਰੁਪਏ ਡਿਮਾਂਡ ਆ ਵੀਰੇ।
ਜੀ? ਲਓ ਬਈ ਸਾਢੇ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ। ਅਲਾਏ ਵੀ ਤੁਹਾਨੂੰ ਕੰਪਨੀ ਦੇ ਆਉਣਗੇ ਵਿੱਚ, ਟਾਇਰ ਟੱਪਾ ਵਧੀਆ ਗੱਡੀ ਦਾ।
ਕੰਪਨੀ ਦੀ। ਹਾਂਜੀ,
ਜੇ ਆਪਾਂ ਗੱਲ ਕਰੀਏ ਇੰਟੀਰੀਅਰ ਦੀ, ਇੰਟੀਰੀਅਰ ਚੈੱਕ ਕਰੋ ਇੱਕ ਵਾਰ। ਇੰਟੀਰੀਅਰ ਵਾਈਜ਼ ਵੀ ਗੱਡੀ ਜਮਾਂ ਐਨ ਸ਼ੋਰੂਮ ਕੰਡੀਸ਼ਨ ਦੀ ਗੱਡੀ ਹੈਗੀ। ਟੱਚ ਪਲੇਅਰ ਲੱਗਿਆ ਵਾ ਗੱਡੀ ਦੇ ਵਿੱਚ, ਸੀਟ ਕਵਰ ਸੀਟਾਂ ਦੇ ਵਿੱਚ ਬਹੁਤ ਸੋਹਣੇ ਚੜੇ ਹੋਏ ਹੈਗੇ। ਚਾਲ ਚਲਾ ਵੀ ਓਕੇ ਵੀਰੇ ਗੱਡੀ।
ਓਕੇ ਓਕੇ ਵੀਰੇ, ਜਮਾ ਨਵੀਂ।
ਮੈਂ ਡਿਮਾਂਡ ਕੀ ਕਰਦੇ ਵੀਰੇ ਆਪਾਂ ਜੀ?
ਸਾਢੇ ਸੱਤ ਲੱਖ।
ਸਾਢੇ ਸੱਤ ਲੱਖ ਰੁਪਏ ਵੀ ਡਿਮਾਂਡ ਕਰਦੇ ਹੈਗੇ। ਇਸ ਤੋਂ ਅੱਗੇ ਆਲਟੋ ਇੱਕ ਹੋਰ ਆ। ਇਹ ਬਾਈ ਜੀ ਮਾਡਲ ਕਿੰਨਾ?
ਇਹ ਅੱਠ ਮਾਡਲ ਆ ਵੀਰੇ, ਉਨੱਤੀ ਤੱਕ ਪਾਸ ਆ ਜੀ ਇਹ।
ਅੱਠ ਮਾਡਲ। ਇਹ ਕੱਲੀ ਪੈਟਰੋਲ ਦੀ ਵੀਰੇ?
ਇਹ ਕੱਲੀ ਪੈਟਰੋਲ,
ਲਓ ਬਈ ਕੱਲੀ ਪੈਟਰੋਲ ਦੀ ਹੈਗੀ ਜੇ।
ਅੱਠ ਮਾਡਲ, ਉਨੱਤੀ ਤੱਕ ਪਾਸ, L X I।
ਠੀਕ ਹੈ ਜੀ। L X I power steering ਹੈ ਨਾ ਵੀਰੇ? ਲਓ ਬਈ ਇੰਟੀਰੀਅਰ ਵਾਈਜ਼ ਸੋਹਣੀ ਵੀਰੇ ਗੱਡੀ।
ਬਹੁਤ ਵਧੀਆ ਵੀਰੇ।
ਇੰਟੀਰੀਅਰ ਵਾਈਜ਼ ਵੀ ਗੱਡੀ ਵਧੀਆ ਸਾਫ ਸੁਥਰੀ ਪਈ ਹੈਗੀ। ਚਾਲ ਚਲਾ ਦੀ ਵੀਰੇ ਗੱਡੀ ਕਿਵੇਂ?
ਹਾਂਜੀ, ਪੂਰੀ ਵਧੀਆ ਜੀ।
ਲਓ ਬਈ ਇੰਟੀਰੀਅਰ ਦੀ ਝਾਤ ਮਾਰੋ ਤੁਸੀਂ। ਇਹ ਆਪਾਂ ਕਿੰਨੇ ਦੇਣਾ ਗੱਡੀ?
ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਸਿਰਫ।
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਚ ਚੱਕ ਲਓ ਕਰਾ ਜੇ ਕਿਸੇ ਨੇ ਆਲਟੋ ਲੈਣੀ ਆ। ਆਲਟੋ ਦੀ ਬਹੁਤ ਕਮੈਂਟ ਆਉਂਦੇ ਹੁੰਦੇ ਵੀਰਾਂ ਦੇ, ਆਲਟੋ ਆਪਾਂ ਤੁਹਾਡੇ ਲਈ ਲੈ ਆਂਦੀ ਹੈ, ਚੱਕ ਲਓ ਕਰਾ। ਗੱਡੀਆਂ ਵੀਰਾਂ ਕੋਲ ਇਹ ਤੋਂ ਇਲਾਵਾ ਹੋਰ ਵੀ ਬਹੁਤ ਖੜੀਆਂ ਗੀਆਂ ਤੇ ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਕੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।